ਲਓ ਵੀ ਮਿੱਤਰ ਪਿਆਰੋ, ਆਪਾਂ ਖੜੇ ਹਾਂ ਆਪਣੇ ਪਿੰਡ Sukh Sukhna ਤੇ ਖੁੰਡੇ ਦਾ ਤੁਸੀਂ ਡਿਜ਼ਾਈਨ ਦੇਖ ਹੀ ਲਿਆ ਹੋਣਾ, ਪੰਜਾਬ ਉੱਪਰ ਲਿਖਿਆ ਹੋਇਆ। ਤੇ ਆਪਣੇ ਭਰਾ ਕੋਲ ਗਏ ਸੀਗੇ, ਮਨਪ੍ਰੀਤ ਕੋਲੇ, ਤੇ ਇਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਖੁੰਡੇ ਤਿਆਰ ਕਰਨ ਦਾ। ਸੋ ਸਾਰੀ ਵੀਡੀਓ ਦੇ ਵਿੱਚ ਆਪਾਂ ਜਿੰਨੇ ਵੀ ਖੁੰਡਿਆਂ ਦੇ ਡਿਜ਼ਾਈਨ ਆ ਤੇ ਜਿਹੜੀ ਉੱਤੇ ਕਲਾਕਾਰੀ ਕੀਤੀ ਹੈ, ਉਹ ਸਾਰੀ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਕਿੱਦਾਂ ਦੀਆਂ ਜਿਹੜੀਆਂ ਵੀ ਇੱਕ ਸੋਟੀਆਂ ਤਿਆਰ ਕਰਦੇ ਆ ਛੋਟੀਆਂ ਘੋੜਿਆਂ ਦੇ ਸ਼ੌਂਕੀਆਂ ਲਈ, ਤੇ ਇੱਕ ਇੱਕ ਕਰਦੇ ਆ ਖੁੰਡੇ ਤਿਆਰ। ਤੇ ਨਾਲ ਬਾਈਆਂ ਦਾ ਹੈਗਾ ਜੋੜੀਆਂ ਦਾ ਕੰਮ, ਜਿਹੜੀਆਂ ਜੋੜੀਆਂ ਬਣਾਉਂਦੇ ਆ, ਦਰਵਾਜ਼ੇ ਤਿਆਰ ਕਰਦੇ ਆ। ਸੋ ਆਜੋ ਤੁਹਾਨੂੰ ਦਿਖਾਉਣੇ ਆ ਅੱਗੇ ਸਾਰਾ ਡਿਜ਼ਾਈਨ ਤੇ ਜਿਹੜੀ ਉਹ ਸਟੋ- ਸੋਟੀ ਤਿਆਰ ਕਰਦੇ ਆ ਘੋੜਿਆਂ ਦੇ ਸ਼ੌਂਕੀ ਵਾਸਤੇ, ਉਹ ਵੀ ਵਿਖਾਉਣੇ ਆ। ਆਜੋ ਜੀ। ਲਓ ਵੀ ਜਿਹੜਾ ਤੁਹਾਨੂੰ ਦੱਸਿਆ ਸੀਗਾ ਇੱਕ ਘੋੜਿਆਂ ਦੇ ਸ਼ੌਂਕੀ ਵਾਸਤੇ ਜਿਹੜੀ ਆ ਸੋਟੀ ਤਿਆਰ ਕਰਦੇ ਹੈਗੇ, ਜਿਹੜੀ ਕਿ ਸ਼ੌਂਕ ਨਾਲ ਰੱਖਦੇ ਆ। ਇਹ ਬਿਰਧ ਮਾਈਆਂ ਵਾਸਤੇ ਵੀ ਬਹੁਤ ਵਧੀਆ ਟਾਹਲੀ ਦੀ ਇਹ ਤਿਆਰ ਹੁੰਦੀ ਆ ਤੇ ਉੱਤੇ ਜਮਾਂ ਪਿਓਰ ਪਿੱਤਲ ਦੀ ਮੀਨਾਕਾਰੀ ਕੀਤੀ ਆ। ਲਾ ਲਓ ਵੀ ਉੱਪਰ ਜਿਹੜੀ ਡਿਜ਼ਾਈਨਿੰਗ ਆ ਪਿੱਤਲ ਦੀ ਆ, ਕੋਕੇ ਲਾ ਕੇ ਬਹੁਤ ਵਧੀਆ ਤਿਆਰ ਕੀਤੀ ਆ। ਤੇ ਤੁਹਾਨੂੰ ਪੂਰੀ ਡਿਟੇਲ ਮਿਸਤਰੀ ਸਾਹਿਬ ਨੂੰ ਪੁੱਛ ਕੇ ਦੱਸਦੇ ਆ। ਆਜੋ ਲੈ ਕੇ ਚੱਲਦੇ ਆ ਮਿਸਤਰੀ ਸਾਹਿਬ ਕੋਲ। ਲਓ ਵੀ ਪਹਿਲਾਂ ਆਪਾਂ ਕੰਮ ਸ਼ੁਰੂ ਕਰਦੇ ਆ ਜਿਹੜੇ ਸ਼ੌਂਕੀ ਵੀਰਾਂ ਵਾਸਤੇ ਬਣੀਆਂ ਇਹ ਸੋਟੀ ਛੋਟੀ। ਤੇ ਮਿਸਤਰੀ ਸਾਹਿਬ ਹੋਰ ਠੀਕ ਹੋ ਜੀ?
ਹਾਂਜੀ ਵਧੀਆ ਜੀ।
ਤੇ ਜਿਹੜੀ ਆ ਸੋਟੀ ਤਿਆਰ ਕਰਦੇ ਆ ਸ਼ੌਂਕੀ ਵੀਰਾਂ ਵਾਸਤੇ ਘੋੜੇ ਦੇ ਮੂੰਹ ਵਾਲੀ, ਇਹ ਸਾਰਾ ਯਾਨੀ ਕਿ ਘੋੜੇ ਦੇ ਮੂੰਹ ਤੋਂ ਲੈ ਕੇ ਸਾਰਾ ਆਪ ਤਿਆਰ ਕਰਦੇ ਆ?
ਹਾਂਜੀ, ਘੋੜੇ ਵਾਲੀ ਸਾਰਾ ਆਪ ਅਸੀਂ ਪਹਿਲਾਂ ਕਢਾਈ ਕਰੀਦੀ ਹੈ ਲੱਕੜ ਚੋਂ।
ਅੱਛਾ ਜੀ।
ਲੱਕੜ ਚੋਂ ਕਢਾਈ ਕਰਕੇ ਫਿਰ ਇਹਨੂੰ ਇਹਦੇ 'ਚ ਜੜ ਕੇ ਸਾਰੀ ਇਹਦੇ ਤੇ ਮੁੜ ਕੇ ਇਹਦੇ ਨਾਲ ਦਾ ਡਿਜ਼ਾਈਨ ਬਣ ਜਾਂਦਾ ਸਾਰਾ, ਘੋੜੇ ਦਾ ਮੂੰਹ ਬਣ ਜਾਂਦਾ।
ਠੀਕ, ਵੀ ਇਹਦੇ ਨਾਲ ਦਾ ਘੋੜੇ ਦਾ ਮੂੰਹ ਬਣਾ ਦਿੰਦੇ ਆ।
ਹਾਂਜੀ।
ਠੀਕ ਹੈ, ਇਹ ਸ਼ੌਂਕੀ ਵੀਰਾਂ ਵਾਸਤੇ ਆਈ। ਤੇ ਉਦੋਂ ਅੱਗੇ ਆ ਗਏ ਜੀ ਖੁੰਡੇ, ਜਿਹੜੇ ਬਹੁਤ ਸੋਹਣੇ ਤਿਆਰ ਕੀਤੇ ਆ। ਸਾਰਿਆਂ ਤੋਂ ਵੱਧ ਹੈਗਾ ਜੀ ਇਸ ਤੇ ਪਿੱਤਲ ਲੱਗਿਆ ਹੋਇਆ, ਜਿਹੜਾ ਪਿਓਰ ਪਿੱਤਲ ਲਾਉਂਦੇ ਆ ਤੇ ਪਿਓਰ ਟਾਹਲੀ ਦੀ ਲੱਕੜ ਲਾਉਂਦੇ ਆ। ਖਰਚਾ ਇੱਕ ਖੁੰਡਾ
ਤੇ ਆਪਾਂ ਆਮ ਨਾਰਮਲ ਚੱਲ ਗਏ ਤਾਂ ਚਾਰ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਖੁੰਡਾ, ਸਟਾਰਟ ਹੋ ਜਾਂਦਾ ਦਸ ਹਜ਼ਾਰ ਤੱਕਰ, ਸਾਢੇ ਅੱਠ ਤੱਕਰ, ਜਿੰਨਾ ਜਿੰਨਾ ਪਿੱਤਲ ਲਵਾ ਸਕਦੇ ਹਾਂ ਆਪਾਂ ਵੱਧ ਤੋਂ ਵੱਧ ਸ਼ੌਂਕ।
ਚਾਰ ਹਜ਼ਾਰ ਤੋਂ ਖੁੰਡਾ ਸਟਾਰਟ ਹੋ ਕੇ ਅੱਠ ਵੀ ਅੱਗੇ ਨੂੰ ਜਿੰਨਾ ਮਰਜ਼ੀ ਅਗਲਾ ਡਿਜ਼ਾਈਨ ਪਵਾ ਲੇ। ਠੀਕ ਹੈ, ਜਿੰਨਾ ਭਾਰਾ ਬਣਾਉਣਾ ਅਗਲੇ ਨੇ।
ਹਾਂਜੀ ਹਾਂ,
ਸੋ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ ਖੁੰਡਿਆਂ ਦੇ ਸ਼ੌਂਕੀ ਸੀਗੇ, ਸੋ ਬਹੁਤ ਸੋਹਣੇ ਖੁੰਡੇ ਤਿਆਰ ਕਰਦੇ ਆ। ਆਪਣੇ ਕਲਚਰ ਚ ਲਾ ਲਓ, ਕਲਚਰ ਦਾ ਇੱਕ ਹਿੱਸਾ ਖੁੰਡਾ। ਜੇ ਕਿਸੇ ਮੇਰੇ ਵੀਰ ਭਾਈ ਨੇ ਲੈਣਾ ਹੋਇਆ, ਵੀਡੀਓ ਦੇ ਵਿੱਚ ਨੰਬਰ ਚੱਲਦੇ ਆ। ਪਿੰਡ Sukh Sukhna ਹੈ, ਇਸ ਵਕਤ ਅਸੀਂ ਬੈਠੇ ਹਾਂ ਵੱਡੇ ਸਕੂਲ ਦੇ ਨੇੜੇ, ਇੱਕ ਮੋੜ ਪੈਂਦਾ, ਮੋੜ ਦੇ ਉੱਪਰ ਦੁਕਾਨ ਆ।
ਜ਼ਿਲ੍ਹਾ ਸ੍ਰੀ ਮੁਕਤਸਰ
ਜਦੋਂ ਵੀ ਤੁਸੀਂ ਆ ਕੇ ਇੱਥੇ ਖੁੰਡੇ ਤਿਆਰ ਹੋਏ ਪਏ ਆ, ਉੱਪਰ ਦਿਖਾ ਦਿਓ ਜੀ ਵੀ ਵੱਖੋ ਵੱਖਰੇ ਘੱਟ ਹਲਕੇ ਹਲਕੇ ਵਾਲੇ ਤੇ ਭਾਰੇ ਵਾਲੇ, ਜੋ ਤੁਸੀਂ ਜਿੱਦਾਂ ਦਾ ਤਿਆਰ ਕਰਵਾਉਣਾ ਇੱਥੇ ਆ ਕੇ ਤਿਆਰ ਕਰਵਾ ਸਕਦੇ ਆ।
ਸਾਹਿਬ।
ਤੇ ਦੂਜਾ ਕੰਮ ਆ ਬਾਈਆਂ ਦਾ, ਦਰਵਾਜ਼ੇ ਬਣਾਉਂਦੇ ਆ ਜਿਹੜੇ ਆਪਣੇ ਕੋਠੀਆਂ ਨੂੰ ਲੱਗਦੇ ਆ। ਉਧਰ ਮਸ਼ੀਨ ਪਈ ਹੈ ਜੀ, ਮਸ਼ੀਨ ਦਿਖਾ ਦਿਓ, ਆਪ ਤਿਆਰ ਕਰਦੇ ਆ। ਸੋ ਸਾਰੇ ਵੀਰਾਂ ਨੂੰ ਇੱਕ ਵਾਰੀ ਬੇਨਤੀ ਹੈ ਵੀ ਇੱਥੇ ਜ਼ਰੂਰ ਆਓ, ਜੇ ਕਿਸੇ ਨੇ ਖੁੰਡਾ ਲੈਣਾ ਜਾਂ ਸ਼ੌਂਕੀ ਸੋਟੀ ਲੈਣੀ ਆ, ਇੱਕ ਵਾਰੀ ਜ਼ਰੂਰ ਪਹੁੰਚੋ ਇੱਥੇ। ਤੇ ਇਹ ਲੱਕੜ ਦੀ ਜਿਹੜੀ ਗਾਰੰਟੀ ਹੋਊਗੀ, ਟਾਹਲੀ ਦੀ ਲੱਕੜੀ ਹੈ ਜੀ?
ਹਾਂ, ਲੱਕੜ ਸੌ ਪਰਸੈਂਟ ਟਾਹਲੀ ਹੈ ਜੀ, ਜਮਾ ਇਹ ਸ਼ਾਹੀ ਵਾਲੀ ਟਾਹਲੀ ਹੈ ਬਿਲਕੁਲ, ਇੱਕ ਰੇਸ਼ੇ ਦੀ, ਬਰੀਕ ਰੇਸ਼ੇ ਦੀ,
ਅੱਛਾ ਜੀ, ਠੀਕ ਹੈ ਜੀ। ਵੀ ਇਹ ਖੁੰਡਿਆਂ ਦਾ ਕੰਮ ਨਵਾਂ ਕੀਤਾ, ਜੋੜੀਆਂ ਦਾ ਪੁਰਾਣਾ?
ਸਿੱਧੇ ਰੇਸ਼ੇ ਦੀ, ਸਾਰੀ ਸਿੱਧੇ ਰੇਸ਼ੇ ਦੀ ਹੈ।
ਠੀਕ ਹੈ ਜੀ, ਖੁੰਡਿਆਂ ਦਾ ਕੰਮ ਹੁਣ ਸ਼ੁਰੂ ਕੀਤਾ ਤੇ ਜੋੜੀਆਂ ਦਾ ਪਹਿਲਾਂ ਕਰਦੇ।
ਹਾਂ, ਖੁੰਡਿਆਂ ਦਾ ਹੁਣ ਸ਼ੁਰੂ ਕੀਤਾ, ਜੋੜੀਆਂ ਦਾ ਪਹਿਲਾਂ, ਜੋੜੀਆਂ ਦਾ ਚਨਾਈ ਦਾ ਵੀ ਪਹਿਲਾਂ ਚੱਲਦਾ ਕੱਪ ਬੋਰਡ ਦਾ।
ਠੀਕ ਹੈ ਜੀ। ਸੋ ਇੱਕ ਵਾਰੀ ਜ਼ਰੂਰ ਆਓ ਜੀ, ਜੋ ਇਹ ਕਲਚਰ ਦਾ ਆਪਣਾ ਸਮਾਨ ਆ, ਜਿਹੜੇ ਆਪਣੀ ਵਿਰਾਸਤ ਸੀਗੀ, ਉਹ ਆਪਣੇ ਤੋਂ ਵਿਛੜਦੀ ਜਾ ਰਹੀ ਹੈ। ਸੋ ਇਹ ਕਲਚਰ ਨੂੰ ਸਾਂਭ ਕੇ ਰੱਖਣ ਵਾਸਤੇ ਆਪਾਂ ਇੱਕ ਕੋਸ਼ਿਸ਼ ਛੋਟੀ ਜਿਹੀ ਕੀਤੀ ਹੈ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।